ਬੁੱਧਵਾਰ ਸ਼ਾਮ ਕਰੀਬ 7 ਵਜੇ ਤੇਜ਼ ਹਨੇਰੀ ਚੱਲਣ ਨਾਲ ਪਿੰਡ ਦੁਸਾਂਝ ਫਿਲੌਰ ਵਿਖੇ ਬਣੇ ਆਟੋਮੈਟਿਕ ਡਰਾਈਵਿੰਗ ਟਰੈਕ ਤੇ ਨੁਕਸਾਨ ਹੋਇਆ। ਇਸ ਟਰੈਕ ਨਾਲ ਲੱਗਦੀਆਂ ਖਿੜਕੀਆਂ ਦੇ ਜ਼ਿਆਦਾਤਰ ਸ਼ੀਸ਼ੇ ਟੁੱਟ ਗਏ ਹਨ। ਬਾਉਂਡਰੀ ਤੇ ਲੱਗੀਆਂ ਲਾਈਟਾਂ ਦੇ ਵੱਲ ਲੈਂਪ ਅਤੇ ਮੇਨ ਗੇਟ ਤੇ ਬਣੀਆਂ ਹੋਈਆਂ ਸਿੰਬਲ ਵੀ ਟੁੱਟ ਕੇ ਟੋਟੇ-ਟੋਟੇ ਹੋ ਕੇ ਟਰੈਕ ਅਤੇ ਨਾਲ ਲੱਗਦੇ ਖੇਤਾਂ ਵਿੱਚ ਜਾ ਡਿੱਗੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਿਕਿਉਰਿਟੀ ਗਾਰਡ ਫੌਜੀ ਮਹਿੰਦਰ ਸਿੰਘ ਨੇ ਦੱਸਿਆ ਕਿ ਜਦੋਂ ਵੀਰਵਾਰ ਸਵੇਰੇ ਆ ਕੇ ਮੈਡਮ ਅਮਨਦੀਪ ਕੌਰ ਨੇ ਟਰੈਕ ਖੋਲ੍ਹਿਆ ਤਾਂ ਦੇਖਿਆ ਕਿ ਹਨੇਰੀ ਨਾਲ ਖਿੜਕੀਆਂ ਦੇ ਸ਼ੀਸ਼ੇ ਅਤੇ ਹੋਰ ਵੀ ਬਹੁਤ ਕੁਝ ਟੁੱਟਾ ਹੋਇਆ ਸੀ। ਫੌਜੀ ਮਹਿੰਦਰ ਸਿੰਘ ਨੇ ਉੱਚ ਅਧਿਕਾਰੀਆਂ ਨੂੰ ਅਪੀਲ ਕਰਦੇ ਕਿਹਾ ਕਿ ਉਸ ਨੂੰ ਪਹਿਲ ਦੇ ਆਧਾਰ ਤੇ ਠੀਕ ਕਰਵਾਇਆ ਜਾਵੇ।
ਕੱਲ੍ਹ ਦੀ ਹਨੇਰੀ ਆਉਣ ਕਾਰਨ ਅਸੀਂ ਅੱਜ ਆਪਣੇ ਦਫ਼ਤਰ ਆਟੋਮੈਟਿਕ ਡਰਾਈਵਿੰਗ ਟਰੈਕ ਤੇ ਆ ਕੇ ਦੇਖਿਆ ਫਿਲੌਰ ਵਿੱਚ, ਤੇ ਸਾਡੇ ਰਾਤ ਦੀ ਹਨੇਰੀ ਦੀ ਵਜ੍ਹਾ ਨਾਲ ਕਾਫੀ ਨੁਕਸਾਨ ਹੋਇਆ ਹੈ। ਕੁਛ ਸ਼ੀਸ਼ੇ ਟੁੱਟ ਗਏ ਹੈ, ਜਿਹੜਾ ਆਪਣਾ ਬੋਰਡ ਲੱਗੇ ਟੁੱਟ ਗਏ, ਬਾਹਰਲੀ ਸਿਕਿਉਰਿਟੀ ਲਾਈਟਾਂ ਟੁੱਟ ਗਈਆਂ ਤੇ ਕਾਫੀ ਨੁਕਸਾਨ ਹੋ ਗਿਆ। ਮਤਲਬ ਸਾਡਾ ਜੋ ਵੀ ਹੈਗਾ, ਬਾਉਂਡਰੀ ਤੇ ਜਿਹੜੀ ਸਿਕਿਉਰਿਟੀ ਲਾਈਟ ਲੱਗੀ ਆ, ਉਹਦੀ ਬਾਉਂਡਰੀ ਜੋ ਸ਼ੈੱਡ ਹੈਗੇ ਉੜ ਗਏ ਆ। ਜੋ ਆਟੋਮੈਟਿਕ ਡਰਾਈਵਿੰਗ ਟਰੈਕ ਦਾ ਸਿੰਬਲ ਬਣਿਆ ਹੋਇਆ ਆ, ਉਹ ਉੜ ਗਿਆ ਪੂਰਾ ਜੀ। ਉਹ ਸਾਡੇ ਇੱਥੇ ਟਰੈਕ ਦੇ ਵਿੱਚ ਹੀ ਪਿਆ ਹੈ। ਤੇ ਕੁਛ ਜਿਹੜੇ ਸਾਡੇ ਦਫ਼ਤਰ ਦੇ ਅੰਦਰਲੇ ਪਾਸੇ ਦੇ ਸ਼ੀਸ਼ੇ ਹੈ, ਜਿੱਥੋਂ ਕਿ ਸਾਡੀ ਸੇਫਟੀ ਵਾਸਤੇ ਲੱਗੇ ਹੋਏ ਆ, ਉਹ ਸ਼ੀਸ਼ਿਆਂ ਦਾ ਵੀ ਕਾਫੀ ਨੁਕਸਾਨ ਹੋਇਆ ਹੈ। ਤੇ ਅਸੀਂ ਅੱਜ ਆਪਣਾ ਜਦੋਂ ਸਵੇਰੇ ਡਿਊਟੀ ਤੇ ਆਏ ਹਾਂ, ਇਹ ਆ ਕੇ ਸਾਰਾ ਚੈੱਕ ਕੀਤਾ ਤੇ ਸਾਡੇ ਦਫ਼ਤਰ ਦੇ ਵਿੱਚ ਕਾਫੀ ਨੁਕਸਾਨ ਮਿਲਿਆ। ਤੇ ਸਾਡੀ ਅੱਗੇ ਸਾਹਿਬ ਨੂੰ ਰਿਕੁਐਸਟ ਹੈ ਕਿ ਇਹਦੀ ਛੇਤੀ ਤੋਂ ਛੇਤੀ ਮੁਰੰਮਤ ਕਰਾਈ ਜਾਵੇ।